ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਤੇਰ੍ਹਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਿਛਲੇ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਇਸ ਦਿਲਚਸਪ ਕਹਾਣੀ ਦਾ ਭਾਗ ਤੇਰ੍ਹਵਾਂ। ਇੰਜ ਹੀ ਫਿਰ ਉਹਨਾਂ ਦੀਆਂ ਗੱਲਾਂ ਦਾ ਸਿਲਸਿਲਾ ਸ਼ੁਰੂ ਹੋਇਆ। ਉਹਨਾਂ ਨੇ ਅਗਲੇ ਕੁਝ ਦਿਨ ਗੱਲਾਂ ਕਰਕੇ ਕਿੰਨਾ ਹੀ ਕੁਝ ਡਿਸਕਸ ਕੀਤਾ, ਇਹ ਜਾਣਦੇ ਤੇ ਸਮਝਦੇ ਹੋਏ ਕਿ ਹੁਣ ਉਹਨਾਂ ਵਿਚਕਾਰ ਕਾਫੀ ਦੂਰੀ ਪੈਦਾ ਹੋ ਗਈ ਹੈ, ਪਰ ਫੋਨ ਤੇ ਗੱਲ ਕਰਨ ਨਾਲ ਮਿਲਣ ਦੀ ਖਿੱਚ ਵੱਧਦੀ ਜਾ ਰਹੀ ਸੀ। ਜੀਵਨ ਚਾਹੁੰਦਾ ਸੀ ਕਿ ਉਹ ਜਾਣ ਤੋਂ ਪਹਿਲਾਂ ਉਹ ਇੱਕ ਵਾਰ ਉਹਨੂੰ ਜ਼ਰੂਰ ਮਿਲ ਕੇ ਜਾਏ। ਰੂਬੀ ਵੀ ਇਹੋ ਚਾਹੁੰਦੀ ਸੀ, ਇਸ ਲਈ ਨਾ ਨੁੱਕਰ ਕਰਦੀ ਹੋਈ ਉਹ ਮੰਨ ਹੀ ਗਈ। ਉਸ ਸ਼ਨੀਵਾਰ ਉਹ ਘਰ ਨਾ ਗਈ। ਉਹਨਾਂ ਇਹੋ ਪਲਾਨ ਕੀਤਾ ਕਿ ਉਹਨੂੰ ਮਿਲਣ ਮਗਰੋਂ ਹੀ ਜੀਵਨ ਸ਼ਾਮ ਦੀ ਟ੍ਰੇਨ ਫੜ ਕੇ ਉੱਥੋਂ ਚਲਾ ਜਾਏਗਾ। ਦੋਵਾਂ ਨੂੰ ਇਸ ਘੜੀ ਦੀ ਬੇਸਬਰੀ ਨਾਲ ਉਡੀਕ ਸੀ। ਸ਼ਨੀਵਾਰ ਦੀ ਦੁਪਹਿਰ ਤੱਕ ਜੀਵਨ ਉਹਦੇ ਕੋਲ ਪਹੁੰਚਿਆ ਸੀ। ਨਾਲ ਦੀ ਕੁੜੀ ਸ਼ੁੱਕਰਵਾਰ ਨੂੰ ਹੀ ਘਰ ਚਲੀ ਗਈ ਸੀ। ਰੂਬੀ ਦਾ ਵੀ ਇਹ ਪਲਾਨ ਸੀ ਕਿ ਉਹਨੂੰ ਮਿਲ ਕੇ ਇਸ ਤੋਂ ਬਾਅਦ ਉਹ ਘਰ ਚਲੀ ਜਾਏਗੀ। ਬੱਚਿਆਂ ਨੂੰ ਉਹਦੀ ਉਡੀਕ ਰਹਿੰਦੀ ਸੀ। ਸ਼ਨੀਵਾਰ ਤੇ ਐਤਵਾਰ ਦੀ ਛੁੱਟੀ ਹੀ ਉਹਨਾਂ ਲਈ ਮਿਲਣ ਦਾ ਸਹਾਰਾ ਹੁੰਦਾ ਸੀ। ਇਸ ਸ਼ਨੀਵਾਰ ਕੁਝ ਜ਼ਰੂਰੀ ਕੰਮ ਦਾ ਕਹਿ ਕੇ ਉਹ ਉੱਥੇ ਰੁਕ ਗਈ ਸੀ। ਕਿੰਨੇ ਹੀ ਦਿਨਾਂ ਮਗਰੋਂ ਮਿਲੇ ਸੀ। ਚਿਹਰੇ ਉੱਤੇ ਜਿਹੜੀਆਂ ਰੌਣਕਾਂ ਹੋਣੀਆਂ ਚਾਹੀਦੀਆਂ ਸੀ, ਉਹ ਗਾਇਬ ਸਨ। ਘਰ ਲੱਭਣ ਲਈ ਜੀਵਨ ਨੂੰ ਕੋਈ ਔਖ ਨਾ ਹੋਈ। ਉਹਨੇ ਦਰਵਾਜ਼ੇ ਕੋਲ ਆ ਕੇ ਪਹਿਲਾਂ ਫੋਨ ਕੀਤਾ ਤਾਂ ਰੂਬੀ ਉਹਨੂੰ ਉੱਥੇ ਲੈਣ ਲਈ ਆਈ। ਉਹ ਇੱਕ ਘਰ ਵਿੱਚ ਉੱਪਰਲੇ ਪੋਰਸ਼ਨ ਉੱਤੇ ਰਹਿ ਰਹੀ ਸੀ। ਹੇਠਾਂ ਰਹਿੰਦੀ ਬੁੱਢੀ ਨੇ ਜੀਵਨ ਵੱਲ ਬੜੇ ਗੌਰ ਨਾਲ ਦੇਖਿਆ। ਫਿਰ ਜੀਵਨ ਨੂੰ ਲੱਗਾ ਜਿਵੇਂ ਕਿ ਉਹਨਾਂ ਦੋਵਾਂ ਦੀਆਂ ਪੌੜੀਆਂ ਚੜ੍ਹਦੇ ਦੀ ਪਿੱਠ ਨੂੰ ਵੀ ਬੁੱਢੀ ਬੜੇ ਗੌਰ ਨਾਲ ਦੇਖਦੀ ਹੋਈ ਸ਼ਾਇਦ ਅੰਦਾਜ਼ੇ ਲਗਾ ਰਹੀ ਸੀ। ਉਹਨੇ ਰੂਬੀ ਨਾਲ ਪਹਿਲੀ ਗੱਲ ਇਹੋ ਕੀਤੀ, ਨਹੀਂ, ਇਹਨੂੰ ਕੋਈ ਫਰਕ ਨਹੀਂ, ਕੌਣ ਆਵੇ ਕੌਣ ਜਾਵੇ। ਨਾਲ ਦੀ ਦਾ ਬੁਆਏਫ੍ਰੈਂਡ ਬਹੁਤ ਵਾਰ ਇੱਥੇ ਆ ਕੇ ਰਹਿੰਦਾ ਰਿਹਾ। ਇਹਨਾਂ ਨੂੰ ਸਿਰਫ ਕਿਰਾਏ ਤੱਕ ਮਤਲਬ ਹੈ। ਨਿੱਜੀ ਜ਼ਿੰਦਗੀ ਵਿੱਚ ਸਿਰਫ ਸਵਾਦ ਜਿੰਨਾ ਕੁ ਝਾਕਾ ਹੀ ਰਹਿ ਗਿਆ ਹੈ। ਰੂਬੀ ਨੇ ਚਾਹ ਵਿੱਚ ਕਾਫੀ ਇੰਤਜ਼ਾਮ ਕੀਤਾ ਹੋਇਆ ਸੀ। ਉਹਦੇ ਲਈ ਕਿੰਨੀ ਹੀ ਮਠਿਆਈ ਤੇ ਪਕੌੜੇ ਬਣਾਏ ਹੋਏ ਸੀ। ਵੈਸੇ ਵੀ ਉਹਦੇ ਹੱਥ 'ਚ ਸੀ ਤਾਂ ਖਾਸ ਸਵਾਦ ਹੀ। ਚਾਹ ਪੀਣ ਤੇ ਪਕੌੜੇ ਖਾ ਕੇ ਹੋਰ ਅਨੇਕਾਂ ਗੱਲਾਂ ਸੀ, ਪਰ ਇੱਕ ਚੁੱਪ ਦੋਵਾਂ ਦੇ ਮੂਹਰੇ ਦੀਵਾਰ ਬਣ ਕੇ ਪਸਰ ਗਈ ਸੀ। ਜੀਵਨ ਦੇ ਰੋਕੇ ਨੇ ਇੱਕ ਦੀਵਾਰ ਤੇ ਇੱਕ ਬੰਧਨ ਉਹਨਾਂ ਦੇ ਵਿਚਕਾਰ ਬਣਾ ਦਿੱਤਾ ਸੀ। ਰੂਬੀ ਨੇ ਪੂਰੇ ਜ਼ਾਬਤੇ ਨਾਲ ਉਸ ਬੰਧਨ ਨੂੰ ਰੋਕ ਕੇ ਰੱਖ ਲਿਆ ਸੀ। ਇਸ ਲਈ ਇੱਕ ਸਧਾਰਨ ਮਿਲਣੀ ਤੋਂ ਵੱਧ ਕੇ ਇਸ ਵਿੱਚ ਕੁਝ ਨਹੀਂ ਸੀ। ਘਰ ਦੀਆਂ ਗੱਲਾਂ ਕਰਕੇ, ਇੱਧਰ ਉੱਧਰ ਦੀਆਂ ਗੱਲਾਂ ਕਰਕੇ ਸਭ ਕੁਝ ਮੁੱਕ ਗਿਆ ਸੀ। ਜੀਵਨ ਚਾਹ ਕੇ ਵੀ ਆਪਣੇ ਰੋਕੇ ਦੀ ਗੱਲ ਨਹੀਂ ਸੀ ਕਰਨਾ ਚਾਹੁੰਦਾ।
ਪਰ ਗੱਲ ਤਾਂ ਛਿੜਨੀ ਹੀ ਸੀ, ਛਿੜ ਵੀ ਗਈ। ਰੂਬੀ ਨੇ ਹੀ ਪੁੱਛਿਆ, ਕੁੜੀ ਸੋਹਣੀ ਹੈ? ਪਸੰਦ ਹੈ? ਜੀਵਨ ਨੇ ਉਹਦੇ ਵੱਲ ਗਹੁ ਨਾਲ ਤੱਕਿਆ, ਜਿਵੇਂ ਆਖ ਰਿਹਾ ਹੋਵੇ ਕਿ ਇਸ ਸਵਾਲ ਦਾ ਜਵਾਬ ਦਿੰਦੇ ਹੋਏ ਸ਼ਾਇਦ ਉਹਦੇ ਤੋਂ ਹੀ ਪੁੱਛਿਆ ਜਾ ਰਿਹਾ ਹੋਵੇ ਕਿ ਮੇਰੇ ਸਾਹਮਣੇ ਕਿਵੇਂ ਹੈ ਉਹ? ਮੈਂ ਉਹਨੂੰ ਇਸ ਨਜ਼ਰ ਨਾਲ ਦੇਖਿਆ ਹੀ ਨਹੀਂ ਕਿ ਉਸ ਨੂੰ ਤੇਰੇ ਸਾਹਮਣੇ ਤੋਲ ਸਕਾਂ। ਮੇਰੇ ਮਨ 'ਚ ਇਹ ਖਵਾਹਿਸ਼ ਪੈਦਾ ਹੀ ਨਹੀਂ ਹੁੰਦੀ ਕਿ ਮੈਂ ਕਿਸੇ ਦੀ ਖੂਬਸੂਰਤੀ ਨੂੰ ਮਾਪ ਸਕਾਂ। ਅਜਿਹਾ ਕਰਦੇ ਹੀ ਤੇਰਾ ਚਿਹਰਾ ਮੇਰੇ ਸਾਹਮਣੇ ਆ ਢੁਕਦਾ ਹੈ ਤੇ ਮੈਂ ਸਭ ਹਿਸਾਬ ਕਿਤਾਬ ਭੁੱਲ ਜਾਂਦਾ ਹਾਂ। ਰੂਬੀ ਉਹਦੇ ਸਾਹਮਣੇ ਨਿਰੁੱਤਰ ਹੋ ਗਈ। ਪਰ ਉਸਨੇ ਪੁੱਛਿਆ, ਪਰ ਗੱਲਬਾਤ ਵਿੱਚ ਕਿਵੇਂ ਹੈ? ਫੋਨ 'ਚ ਸਹੀ ਢੰਗ ਨਾਲ ਬੋਲਦੀ ਚਾਲਦੀ ਵੀ ਹੈ ਕਿ ਨਹੀਂ? ਕੁਝ ਮੋਹ ਪਿਆ ਇੱਕ ਦੂਸਰੇ ਨਾਲ ਕਿ ਨਹੀਂ? ਸਿਰਫ ਸਵੇਰ ਤੇ ਰਾਤ ਦੀ ਵਿਸ਼ ਤੋਂ ਬਿਨਾਂ ਕਦੇ ਬਹੁਤੀ ਗੱਲ ਨਹੀਂ ਹੋਈ। ਉਹ ਜੇਕਰ ਕਾਲ ਕਰਦੀ ਵੀ ਹੈ ਤਾਂ ਮੈਂ ਕੋਈ ਨਾ ਕੋਈ ਬਹਾਨਾ ਬਣਾ ਦਿੰਦਾ ਹਾਂ। ਮੇਰੇ ਕੋਲ ਉਸ ਨਾਲ ਗੱਲ ਕਰਨ ਲਈ ਕੋਈ ਗੱਲ ਹੀ ਨਹੀਂ ਹੁੰਦੀ, ਜੀਵਨ ਨੇ ਉੱਤਰ ਦਿੱਤਾ। ਰੂਬੀ ਨੂੰ ਇਸ ਉੱਤਰ ਦੀ ਆਸ ਨਹੀਂ ਸੀ। ਉਹਨੇ ਤਾਂ ਇਹੋ ਵੇਖਿਆ ਸੀ ਕਿ ਮੁੰਡੇ ਭਾਵੇਂ ਕਿਹੋ ਜਿਹਾ ਵੀ ਹੋਏ, ਨਵੀਂ ਕੁੜੀ ਦੇ ਆਉਂਦੇ ਹੀ ਉਹਨੂੰ ਸਮਾਂ ਜ਼ਰੂਰ ਦਿੰਦਾ ਹੈ। ਇਸ ਲਈ ਤਾਂ ਇਹ ਹਮੇਸ਼ਾ ਹੀ ਆਪਣੇ ਆਪ ਨੂੰ ਇੱਕ ਵਧੀਆ ਮਰਦ ਸਾਬਿਤ ਕਰਨ ਦਾ ਝੱਲ ਰਹਿੰਦਾ ਹੈ। ਇੱਥੇ ਤਾਂ ਜੀਵਨ ਇੱਕ ਸੋਹਣੀ ਸੁਨੱਖੀ ਨਾਰ ਨਾਲ ਗੱਲ ਕਰਨ ਤੋਂ ਵੀ ਕਤਰਾ ਰਿਹਾ ਹੈ। ਸ਼ਾਇਦ ਜੀਵਨ ਦੇ ਸਿਰ ਤੇ ਹੱਲੇ ਵੀ ਰੂਬੀ ਦੇ ਇਸ਼ਕ ਦਾ ਭੂਤ ਸਿਰ ਚੜ੍ਹ ਕੇ ਬੋਲ ਰਿਹਾ ਸੀ। ਮਿਲੇ ਵੀ ਨਹੀਂ? ਹੁਣ ਵੀ ਜਾਣ ਤੋਂ ਪਹਿਲਾਂ? ਰੂਬੀ ਨੇ ਫਿਰ ਪੁੱਛਿਆ। ਨਹੀਂ, ਉਹਦਾ ਉੱਤਰ ਸੀ। ਉਹਨੇ ਕਿਹਾ ਨਹੀਂ? ਰੂਬੀ ਨੇ ਫਿਰ ਪੁੱਛਿਆ। ਕਹਿ ਰਹੀ ਸੀ ਪਰ ਮੈਂ ਮਨਾ ਕਰ ਦਿੱਤਾ, ਜੀਵਨ ਦਾ ਉੱਤਰ ਸੀ। ਰੂਬੀ ਦਾ ਦਿਲ ਇੱਕਦਮ ਖੱਟਾ ਹੋ ਗਿਆ। ਉਹ ਕਿਸੇ ਵੀ ਹਾਲਤ 'ਚ ਕਿਸੇ ਹੋਰ ਦੀ ਜ਼ਿੰਦਗੀ ਦਾ ਪਿਆਰ ਲੁੱਟ ਕੇ ਆਪਣੀ ਜ਼ਿੰਦਗੀ ਵਿੱਚ ਨਹੀਂ ਸੀ ਲਿਆਉਣਾ ਚਾਹੁੰਦੀ। ਉਹ ਆਪਣੀ ਕੁਰਸੀ ਤੋਂ ਉੱਠੀ ਤੇ ਉਹ ਜੀਵਨ ਨਾਲ ਸੋਫੇ ਤੇ ਬੈਠ ਗਈ। ਉਹਦੇ ਹੱਥਾਂ ਨੂੰ ਆਪਣੇ ਹੱਥਾਂ 'ਚ ਘੁੱਟਿਆ ਤੇ ਉਹਦੀਆਂ ਅੱਖਾਂ 'ਚ ਤੱਕਦਿਆਂ ਬੋਲੀ, ਜੀਵਨ, ਤੂੰ ਮੈਨੂੰ ਪਿਆਰ ਕਰਦਾ ਹੈ ਤਾਂ ਪਲੀਜ਼ ਮੈਨੂੰ ਇੱਕ ਵਚਨ ਦੇ। ਜੀਵਨ ਕੁਝ ਨਾ ਬੋਲਿਆ ਤੇ ਅੱਖੀਆਂ ਨਾਲ ਹੁੰਗਾਰਾ ਭਰਿਆ। ਮੇਰੇ ਨਾਲ ਵਾਅਦਾ ਕਰ ਕਿ ਮੇਰੇ ਤੋਂ ਪਹਿਲਾਂ ਤੇਰੇ ਪਿਆਰ ਦੀ ਹੱਕਦਾਰ ਸਿਰਫ ਤੇ ਸਿਰਫ ਕਿਰਨ ਹੋਵੇਗੀ। ਤੂੰ ਉਸਦੇ ਹਰ ਚਾਅ ਨੂੰ ਪੂਰਾ ਕਰੇਂਗਾ ਜਿਹੜਾ ਇੱਕ ਕੁੜੀ ਦਾ ਆਪਣੇ ਘਰ ਵਾਲੇ ਤੋਂ ਹੁੰਦਾ ਹੈ। ਮੈਂ ਕਿਸੇ ਦੀ ਉਮੀਦਾਂ ਦੇ ਬਾਗ ਨੂੰ ਉਜਾੜ ਕੇ ਆਪਣੀ ਫੁਲਵਾੜੀ ਨਹੀਂ ਸਜਾਉਣਾ ਚਾਹੁੰਦੀ। ਜੀਵਨ ਨੂੰ ਕੁਝ ਵੀ ਸਮਝ ਨਹੀਂ ਸੀ ਕਿ ਉਹ ਕੀ ਉੱਤਰ ਦੇਵੇ। ਉਸ ਨੂੰ ਰੂਬੀ ਦੇ ਇਸ ਰੂਪ ਦੀ ਬਿਲਕੁਲ ਸਮਝ ਨਹੀਂ ਸੀ ਪੈ ਰਹੀ। ਪਰ ਰੂਬੀ ਖੁਦ ਇੱਕ ਔਰਤ ਸੀ। ਉਹ ਦੂਸਰੀ ਔਰਤ ਦੇ ਜਜ਼ਬਿਆਂ ਨੂੰ ਭਲੀ ਭਾਂਤ ਜਾਣਦੀ ਸੀ। ਉਹਨੇ ਇਹ ਚੀਜ਼ ਖੁਦ ਹੰਢਾਈ ਸੀ ਜਦੋਂ ਉਹ ਨਵਦੀਪ ਦੇ ਵਿਵਹਾਰ ਉੱਤੇ ਖੁਦ ਕਿੰਨਾ ਤੰਗ ਹੁੰਦੀ ਰਹੀ ਸੀ। ਮੰਗਣੀ ਮਗਰੋਂ ਕੁੜੀ ਲਈ ਉਹਦਾ ਮੰਗੇਤਰ ਰਾਜਕੁਮਾਰ ਵਰਗਾ ਹੁੰਦਾ ਹੈ, ਜਿਸ ਦੇ ਨਾਲ ਕਿੰਨੇ ਹੀ ਹਸੀਨ ਖੁਆਬ ਉਹ ਬੁਣਨਾ ਚਾਹੁੰਦੀ ਹੈ ਤੇ ਕਿੰਨੀਆਂ ਹੀ ਪਲੈਨਿੰਗ ਕਰਨੀਆਂ ਚਾਹੁੰਦੀ ਹੈ।
ਤੂੰ ਉਸ ਨੂੰ ਮਿਲੇ ਬਗੈਰ ਨਹੀਂ ਜਾਣਾ। ਉਹਨੂੰ ਹੁਣੇ ਹੀ ਕਾਲ ਕਰ ਤੇ ਮਿਲਣ ਲਈ ਪੁੱਛ ਤੇ ਫਿਰ ਹੀ ਵਾਪਸ ਜਾਣ ਲਈ ਟ੍ਰੇਨ 'ਚ ਬੈਠੀਂ, ਰੂਬੀ ਨੇ ਕਿਹਾ। ਜੀਵਨ ਨੂੰ ਸਮਝ ਨਾ ਆਵੇ ਉਹ ਕੀ ਉੱਤਰ ਦੇਵੇ। ਮੈਂ ਹੁਣ ਉਸ ਨੂੰ ਕਿਵੇਂ ਕਹਾਂ? ਸਭ ਥਾਵੀਂ ਤੇ ਮੈਂ ਉਹਨੂੰ ਇਹੋ ਕਿਹਾ ਸੀ ਕਿ ਮੈਂ ਅੱਜ ਜਾ ਰਿਹਾ ਤੇ ਹੁਣ ਮੈਂ ਆਪਣੀ ਗੱਲ ਤੋਂ ਪਿੱਛੇ ਕਿਵੇਂ ਹਟ ਸਕਦਾ? ਜੀਵਨ ਨੇ ਕਿਹਾ। ਤੂੰ ਉਸ ਨੂੰ ਕਾਲ ਕਰਕੇ ਆਖ ਕਿ ਸਿਰਫ ਉਸ ਨੂੰ ਮਿਲਣ ਲਈ ਹੀ ਤੂੰ ਇਹ ਸਰਪ੍ਰਾਈਜ਼ ਦਿਨ ਰੱਖਿਆ ਸੀ। ਉਹਨੂੰ ਤੂੰ ਜਿੱਥੇ ਵੀ ਕਹੇਂਗਾ ਉਹ ਆ ਹੀ ਜਾਏਗੀ। ਫੋਨ ਕਰਕੇ ਤਾਂ ਵੇਖ। ਨਾ ਕਹੇਗੀ ਤਾਂ ਨਾ ਜਾਵੀਂ, ਅੱਜ ਹੀ ਚਲੇ ਜਾਵੀਂ, ਨਹੀਂ ਤਾਂ ਫਿਰ ਕੱਲ੍ਹ। ਇਹ ਦਿਨ ਕਿਹੜਾ ਮੁੜ-ਮੁੜ ਆਉਣੇ ਹਨ? ਉਂਝ ਵੀ ਕੱਲ੍ਹ ਐਤਵਾਰ ਹੈ, ਡਿਊਟੀ ਤਾਂ ਪਰਸੋਂ ਹੀ ਜੁਆਇਨ ਕਰਨੀ ਹੈ। ਪਰ ਉਹ ਪੁੱਛੇਗੀ ਕਿ ਘਰ ਤੋਂ ਤਾਂ ਆ ਗਿਆ, ਫਿਰ ਕਿੱਥੇ ਰੁਕਿਆ ਹੋਇਆ? ਆਖ ਦੇਵੀਂ ਕਿ ਟ੍ਰੇਨ ਕੈਂਸਲ ਕਰਵਾਉਣੀ ਪਈ, ਦੋਸਤ ਕਰਕੇ ਉਸੇ ਕੋਲ ਰੁਕਿਆ ਹੋਇਆ। ਜੇਕਰ ਇਹ ਘਰ ਦੱਸ ਦਿੱਤਾ ਤਾਂ? ਨਹੀਂ ਦੱਸੇਗੀ, ਸਗੋਂ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ ਕਿ ਤੂੰ ਉਸ ਲਈ ਖਾਸ ਵਕਤ ਕੱਢਿਆ, ਉਹ ਵੀ ਪੂਰੀ ਦੁਨੀਆ ਤੋਂ ਲੁਕੋ ਕੇ। ਰੂਬੀ ਦੀ ਗੱਲ ਉਹਦੇ ਉੱਤੇ ਭਾਰੂ ਹੋ ਗਈ ਸੀ। ਉਹ ਚਾਹ ਕੇ ਵੀ ਉਹਨੂੰ ਇਨਕਾਰ ਨਹੀਂ ਸੀ ਕਰ ਸਕਦਾ। ਜੀਵਨ ਨੇ ਨਵ ਨੂੰ ਫੋਨ ਲਗਾਇਆ। ਦੋ ਰਿੰਗਾਂ ਮਗਰੋਂ ਹੀ ਫੋਨ ਚੁੱਕਿਆ ਗਿਆ। ਇੱਕ ਵਾਰੀ ਤਾਂ ਨਵ ਨੂੰ ਵੀ ਯਕੀਨ ਨਾ ਆਇਆ ਕਿ ਜੀਵਨ ਉਸ ਨੂੰ ਆਪ ਕਾਲ ਕਰ ਰਿਹਾ ਹੈ। ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਫਿਰ ਉੱਪਰੋਂ ਜਦੋਂ ਜੀਵਨ ਨੇ ਆਖਿਆ ਕਿ ਉਸ ਨੂੰ ਹੁਣੇ ਹੀ ਜਾਣ ਤੋਂ ਪਹਿਲਾਂ ਮਿਲਣਾ ਚਾਹੁੰਦਾ ਹੈ, ਤਾਂ ਉਹਦੇ ਮੂੰਹੋਂ ਕੋਈ ਬੋਲ ਨਹੀਂ ਸੀ ਫੁੱਟ ਰਿਹਾ। ਅਸਲ 'ਚ ਉਹ ਚਾਹੁੰਦਾ ਸੀ ਕਿ ਨਵ ਇਨਕਾਰ ਕਰ ਦੇਵੇ ਤੇ ਉਹ ਇਸ ਮਿਲਣੀ ਤੇ ਝੰਜਟ ਤੋਂ ਨਿਕਲ ਜਾਏ। ਨਵ ਨੇ ਘੜੀ ਉੱਤੇ ਟਾਈਮ ਵੇਖਿਆ, ਦੋਵਾਂ ਸ਼ਹਿਰਾਂ 'ਚ ਫਰਕ ਵੀ ਵੇਖਿਆ। ਉਹ ਦੋ ਘੰਟੇ ਵਿੱਚ ਉਸ ਕੋਲ ਪਹੁੰਚ ਸਕਦੀ ਸੀ ਤੇ ਮਿਲ ਕੇ ਵਾਪਸ ਵੀ ਜਾ ਸਕਦੀ ਸੀ। ਪਰ ਸਮੱਸਿਆ ਇਹੋ ਸੀ ਕਿ ਉਹ ਇਕੱਲੀ ਆਵੇ ਜਾਂ ਭਰਾ ਨੂੰ ਨਾਲ ਲੈ ਆਵੇ। ਦੂਸਰਾ ਹੱਲ ਵੀ ਹੋ ਸਕਦਾ ਸੀ ਕਿ ਉਹ ਉੱਥੇ ਹੀ ਆਪਣੀ ਮਾਸੀ ਕੋਲ ਰੁਕ ਜਾਵੇ। ਜੀਵਨ ਲਈ ਹੁਣ ਮਨ੍ਹਾ ਕਰਨਾ ਮੁਸ਼ਕਿਲ ਹੋ ਗਿਆ ਸੀ। ਉਸ ਨੂੰ ਤਾਂ ਭਰਾ ਵਾਲਾ ਆਪਸ਼ਨ ਹੀ ਵਧੀਆ ਲੱਗ ਰਿਹਾ ਸੀ। ਇਹੋ ਉਹਨੇ ਆਖਿਆ। ਨਵ ਨੇ ਫੋਨ ਕੱਟ ਦਿੱਤਾ ਤਾਂ ਜੀਵਨ ਦੇ ਚਿਹਰੇ ਉੱਤੇ ਬਸ ਵੱਖਰੇ ਹੀ ਹਾਵ ਭਾਵ ਸੀ। ਉਹ ਸੋਚ ਕੇ ਕੀ ਆਇਆ ਸੀ ਤੇ ਹੋ ਕੀ ਰਿਹਾ ਹੈ। ਰੂਬੀ ਦਾ ਮੂਡ ਪੂਰਾ ਖੁਸ਼ ਸੀ ਤੇ ਅੱਖਾਂ 'ਚ ਹੰਝੂ ਸਨ। ਉਹਨੂੰ ਪਤਾ ਨਹੀਂ ਸੀ ਕਿ ਉਹ ਕੀ ਕਰ ਰਹੀ ਸੀ। ਉਹਨੇ ਜੀਵਨ ਦੇ ਹੱਥਾਂ ਨੂੰ ਛੱਡ ਕੇ ਉਹਨੂੰ ਘੁੱਟ ਕੇ ਜੱਫੀ ਵਿੱਚ ਭਰ ਲਿਆ। ਉਹਦੀਆਂ ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਡਿੱਗਣ ਲੱਗੇ। ਉਹਨੂੰ ਖੁਦ ਨਹੀਂ ਸੀ ਪਤਾ ਕਿ ਉਹ ਕਿਉਂ ਰੋ ਰਹੀ ਹੈ। ਜੀਵਨ ਨੇ ਹੁਣ ਪਹਿਲੀ ਵਾਰ ਉਸਦੇ ਵਾਲਾਂ 'ਚ ਹੱਥ ਫੇਰਿਆ, ਜਿਹੜੇ ਅੱਧ ਗਿੱਲੇ ਸੀ, ਖੁੱਲ੍ਹੇ ਬੰਨ੍ਹੇ ਹੋਏ ਸੀ। ਸ਼ਾਇਦ ਉਹ ਹੁਣੇ ਨਹਾਈ ਸੀ। ਵਾਲਾਂ ਤੋਂ ਉਸਦੇ ਹੱਥ ਉਸਦੇ ਮੋਢਿਆਂ ਤੇ ਤੇ ਪਿੱਠ ਉੱਤੇ ਉਹਨੂੰ ਚੁੱਪ ਕਰ ਜਾਣ ਲਈ ਥਪਥਪਾਉਣ ਲੱਗੇ। ਦੋਵਾਂ ਦੇ ਜਿਸਮਾਂ ਵਿਚਲੀ ਦੂਰੀ ਗਰਮਾਇਸ਼ ਨਾਲ ਭਰਨ ਲੱਗੀ ਸੀ।
ਚਿਰਾਂ ਤੋਂ ਪਹਿਚਾਨੀ ਹੋਈ ਖੁਸ਼ਬੂ ਮੁੜ ਸਾਹਾਂ ਵਿੱਚ ਘੁਲਣ ਲੱਗੀ। ਜੀਵਨ ਦੇ ਹੱਥ ਉਹਦੀ ਪਿੱਠ ਉੱਤੇ ਘੁੰਮਣ ਲੱਗੇ ਤੇ ਉਸਦੇ ਲੱਕ ਤੱਕ ਘੁੰਮ ਗਏ। ਉਹਦੀਆਂ ਉਂਗਲਾਂ ਦੇ ਇਸ ਸਪਰਸ਼ ਨਾਲ ਰੂਬੀ ਦੇ ਅੰਦਰੋਂ ਵੀ ਅੱਗ ਜਿਹੀ ਮਘਣ ਲੱਗੀ ਸੀ। ਉਹਦਾ ਰੋਣਾ ਆਪਣੇ ਆਪ ਬੰਦ ਹੋ ਗਿਆ। ਉਸਦੀ ਜੱਫੀ ਉਹਦੇ ਦੁਆਲੇ ਹੋਰ ਵੀ ਜ਼ੋਰ ਨਾਲ ਕੱਸ ਹੋ ਗਈ। ਉਹਨੇ ਮੋਢੇ ਤੋਂ ਸਿਰ ਚੁੱਕ ਕੇ ਜੀਵਨ ਵੱਲ ਤੱਕਿਆ। ਜੀਵਨ ਦੀਆਂ ਅੱਖਾਂ 'ਚ ਆਇਆ ਜਵਾਰ ਉਹ ਸਾਫ਼ ਦੇਖ ਸਕਦੀ ਸੀ। ਜੀਵਨ ਨੂੰ ਉਹਦੀਆਂ ਅੱਖਾਂ 'ਚ ਦਿਸਦੀ ਲਾਲੀ ਵਿੱਚੋਂ ਵੀ ਉਹ ਪਿਆਸ ਨਜ਼ਰ ਆਈ ਜਿਹੜੀ ਹੁਣ ਤੱਕ ਉਸਨੇ ਛੁਪਾ ਰੱਖੀ ਸੀ। ਉਸਨੇ ਉਹਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਘੁੱਟਿਆ ਤੇ ਉਸਦੇ ਬੁੱਲ੍ਹਾਂ ਨੂੰ ਆਪਣੇ ਬੁੱਲ੍ਹਾਂ ਵਿੱਚ ਕੱਸ ਕੇ ਚੁੰਮਣ ਲੱਗਾ। ਇਹ ਚੁੰਮਣ ਇੰਨਾ ਜ਼ੋਰਦਾਰ ਸੀ ਕਿ ਦੋਵਾਂ ਦੇ ਜਿਸਮਾਂ ਦੇ ਹਰ ਹਿੱਸੇ ਵਿੱਚ ਕਰੰਟ ਮਹਿਸੂਸ ਹੋਇਆ। ਜੀਵਨ ਉਸ ਉੱਪਰ ਝੁਕਦਾ ਚਲਿਆ ਗਿਆ ਤੇ ਰੂਬੀ ਸੋਫੇ ਉੱਤੇ ਵਿਛਦੀ ਚਲੀ ਗਈ। ਜੀਵਨ ਦੇ ਹੱਥਾਂ ਨੇ ਉਸਦੀ ਗਰਦਨ ਨੂੰ ਦੋਵੇਂ ਪਾਸੇ ਤੋਂ ਹਥੇਲੀਆਂ 'ਚ ਭਰ ਕੇ ਰਗੜਿਆ ਤੇ ਉਸਦੇ ਅੰਗੂਠੇ ਮੋਢਿਆਂ ਤੇ ਗਰਦਨ ਦੇ ਵਿਚਕਾਰ ਦੇ ਡੂੰਘੇ ਟੋਇਆਂ ਵਿੱਚ ਖੁੱਭਣ ਲੱਗੇ। ਦੋਵਾਂ ਦੇ ਬੁੱਲ੍ਹਾਂ ਤੇ ਜੀਭ ਦੇ ਆਪਸੀ ਮਿਲਣ ਨੂੰ ਪੂਰੇ ਜਿਸਮ ਤੇ ਮਹਿਸੂਸ ਹੋ ਰਹੀ ਸੀ। ਜੀਵਨ ਦੇ ਹੱਥ ਖਿਸਕਦੇ ਉਹ ਰੂਬੀ ਦੀਆਂ ਛਾਤੀਆਂ ਮਹਿਸੂਸ ਕਰਨ ਲੱਗੇ। ਤਦੇ ਹੀ ਫੋਨ ਦੀ ਘੰਟੀ ਵੱਜ ਗਈ। ਲਗਾਤਾਰ ਵੱਜਦੇ ਫੋਨ ਨੂੰ ਜੀਵਨ ਨੇ ਵੇਖਿਆ। ਉਹਦਾ ਕਾਲ ਅਟੈਂਡ ਕਰਨ ਦਾ ਮੂਡ ਨਹੀਂ ਸੀ, ਪਰ ਉਹਨੂੰ ਕਰਨੀ ਪੈਣੀ ਸੀ। ਕਾਲ ਨਵ ਕਿਰਨ ਦੀ ਹੀ ਸੀ। ਕਾਲ ਚੁੱਕਣ ਤੋਂ ਪਹਿਲਾਂ ਉਹਨੇ ਆਪਣੇ ਸਾਹਾਂ ਨੂੰ ਦਰੁਸਤ ਕੀਤਾ ਤੇ ਕਾਲ ਅਟੈਂਡ ਕਰਕੇ ਬੋਲਿਆ, ਹੈਲੋ। ਫੋਨ ਤੋਂ ਜੀਵਨ ਨੂੰ ਨਵਕਿਰਨ ਦੀ ਗੂੰਜਦੀ ਹੋਈ ਆਵਾਜ਼ ਸੁਣੀ। ਮੈਂ ਤੁਰ ਪਈ ਹਾਂ, ਤੁਹਾਨੂੰ ਮਿਲ ਕੇ ਮੈਂ ਇੱਥੇ ਹੀ ਮਾਸੀ ਕੋਲ ਰੁਕ ਜਾਵਾਂਗੀ। ਆਪਣੇ ਕੋਲ ਫਿਰ ਵਕਤ ਦਾ ਕੋਈ ਬੰਧਨ ਨਹੀਂ ਹੋਏਗਾ। ਉਹਦੀ ਆਵਾਜ਼ 'ਚ ਘੁਲੀ ਮਿਠਾਸ ਦੱਸ ਰਹੀ ਸੀ ਕਿ ਨਵ ਕਿੰਨਾ ਜ਼ਿਆਦਾ ਖੁਸ਼ ਸੀ। ਉਹਨੇ ਉਂਝ ਹੀ ਹਾਂ ਕੀਤੀ। ਦੋਵਾਂ ਦੀ ਮਿਲਣੀ ਵਿੱਚ ਡੇਢ ਘੰਟੇ ਦਾ ਫਾਸਲਾ ਸੀ। ਸ਼ਹਿਰ ਤੋਂ ਬਾਹਰ ਦੇ ਮਾਲ ਤੱਕ ਉਹਨੇ ਪਹੁੰਚਣਾ ਸੀ। ਜਦੋਂ ਤੀਕ ਉਹਨੇ ਗੱਲ ਖਤਮ ਕੀਤੀ, ਉਦੋਂ ਤੱਕ ਰੂਬੀ ਆਪਣੇ ਆਪ ਨੂੰ ਸੰਭਾਲ ਚੁੱਕੀ ਸੀ। ਉਹ ਉੱਠ ਕੇ ਰਸੋਈ ਵਿੱਚ ਚਲੀ ਗਈ। ਉਹਦੇ ਲਈ ਚਾਹ ਤੇ ਸਨੈਕਸ ਬਣਾਉਣ ਲੱਗੀ। ਜੀਵਨ ਹੁਣ ਦੁਵਿਧਾ ਵਿੱਚ ਸੀ। ਕੁਝ ਮਿੰਟ ਪਹਿਲਾਂ ਕਿਸੇ ਹੋਰ ਔਰਤ ਨੂੰ ਆਪਣੀ ਗੋਦ 'ਚ ਝੁਲਾ ਰਿਹਾ ਸੀ ਤੇ ਹੁਣ ਕੁਝ ਸਮੇਂ ਮਗਰੋਂ ਉਹ ਕਿਸੇ ਹੋਰ ਨੂੰ ਨਿਹਾਰ ਰਿਹਾ ਹੋਵੇਗਾ। ਰੂਬੀ ਤੇ ਉਹਦੇ ਵਿਚਕਾਰ ਇੱਕ ਚੁੱਪ ਛਾ ਗਈ ਸੀ। ਚਾਹ ਆਉਣ ਤੋਂ ਪਹਿਲਾਂ ਉਹ ਮੂੰਹ ਧੋ ਕੇ ਫਰੈਸ਼ ਹੋ ਆਇਆ। ਰੂਬੀ ਚਾਹ ਲੈ ਕੇ ਆਈ। ਉਹਨਾਂ ਚਾਹ ਪੀਤੀ ਤੇ ਅੱਧੇ ਘੰਟੇ ਮਗਰੋਂ ਫਿਰ ਉੱਥੋਂ ਬਿਨਾਂ ਬਹੁਤਾ ਬੋਲੇ ਕੈਬ ਬੁੱਕ ਕਰਕੇ ਮਾਲ ਵੱਲ ਚੱਲ ਪਿਆ। ਐਨੇ ਸਮੇਂ ਵਿੱਚ ਉਹਨਾਂ ਦੋਵਾਂ ਵਿੱਚ ਸਰਸਰੀ ਗੱਲ ਤੋਂ ਬਿਨਾਂ ਹੋਰ ਕੋਈ ਗੱਲ ਨਾ ਹੋਈ। ਉੱਥੋਂ ਤੁਰਦੇ ਹੋਏ ਬਸ ਰੂਬੀ ਨੇ ਇਹੋ ਤਾਕੀਦ ਕੀਤੀ ਕਿ ਉਹ ਮੰਗਣੀ ਮਗਰੋਂ ਪਹਿਲੀ ਵਾਰ ਮਿਲ ਰਹੇ ਹਨ। ਉਹ ਕੁਝ ਨਾ ਕੁਝ ਤੋਹਫ਼ੇ ਵਜੋਂ ਜ਼ਰੂਰ ਦਵਾਵੇ। ਕੈਬ ਵਿੱਚ ਉਹ ਕਈ ਵਾਰ ਨਵ ਦੇ ਪਹੁੰਚਣ ਦਾ ਵੇਰਵਾ ਲੈਂਦਾ ਰਿਹਾ। ਉਹ ਪੰਜ ਮਿੰਟ ਪਹਿਲਾਂ ਹੀ ਪਹੁੰਚ ਗਿਆ ਸੀ। ਨਵ ਨੇ ਉਹਨੂੰ ਕਾਰ 'ਚ ਬਿਠਾਇਆ ਤੇ ਦੋਵੇਂ ਮਾਲ 'ਚ ਚਲੇ ਗਏ। ਕਿਸੇ ਇਕੱਲੀ ਕੁੜੀ ਨਾਲ ਇੰਜ ਪਬਲਿਕ ਪਲੇਸ ਉੱਤੇ ਇਕੱਲੇ ਘੁੰਮਣ ਦਾ ਅਜਿਹਾ ਮੌਕਾ ਸ਼ਾਇਦ ਪਹਿਲਾ ਹੀ ਸੀ।
ਇਸ ਲਈ ਮੰਗੇਤਰ ਹੋਣ ਦੇ ਬਾਵਜੂਦ ਜੀਵਨ ਵਾਧੂ ਸੰਗ ਰਿਹਾ ਸੀ। ਉਹਦੀਆਂ ਅੱਖਾਂ ਵਾਰ-ਵਾਰ ਇਹੋ ਨੋਟ ਕਰ ਰਹੀਆਂ ਸੀ ਕਿ ਉਹਦੇ ਆਸ-ਪਾਸ ਦੇ ਲੋਕ ਉਹਨਾਂ ਨੂੰ ਨੋਟ ਕਰ ਰਹੇ ਹਨ। ਜੀਵਨ ਦੇ ਮਨ 'ਚ ਰੂਬੀ ਦੀ ਸਿਖਾਈ ਹੋਈ ਗੱਲ ਘੁੰਮ ਰਹੀ ਸੀ, ਪਰ ਉਹਨੂੰ ਗੱਲ ਸ਼ੁਰੂ ਕਰਨ ਦਾ, ਕਹਿਣ ਦਾ ਕੋਈ ਵੱਲ ਹੀ ਨਹੀਂ ਸੀ ਆ ਰਿਹਾ। ਆਖਿਰ ਗੱਲ ਸ਼ੁਰੂ ਕਿੱਦਾਂ ਕਰੇ? ਉਹਨੂੰ ਚੁੱਪ ਚਪੀਤਾ ਦੇਖ ਕੇ ਫਿਰ ਨਵ ਨੇ ਹੀ ਆਖਿਆ, ਆਪਣੇ ਕੋਲ ਕਾਫੀ ਵਕਤ ਹੈ, ਆਪਾਂ ਮੂਵੀ ਹੀ ਵੇਖ ਲੈਂਦੇ ਹਾਂ। ਉਸ ਨੂੰ ਇਹ ਗੱਲ ਜਚ ਗਈ। ਉਹਨਾਂ ਪੀ ਵੀ ਆਰ ਵਿੱਚ ਜਾ ਕੇ ਸ਼ੋਅ ਪਤਾ ਕੀਤਾ। ਪੰਦਰਾਂ ਮਿੰਟ ਵਿੱਚ ਹੀ ਇੱਕ ਮੂਵੀ ਦਾ ਸ਼ੋਅ ਸ਼ੁਰੂ ਹੋਣ ਵਾਲਾ ਸੀ। ਮੂਵੀ ਸ਼ਾਇਦ ਸਟਾਰਟ ਹੋਣ ਵਾਲੀ ਸੀ। ਉਹਨੇ ਦੋ ਟਿਕਟਾਂ ਲਈਆਂ। ਟਿਕਟਾਂ ਮਗਰੋਂ ਦੋਵੇਂ ਅੰਦਰ ਚਲੇ ਗਏ। ਆਪਣੀ ਸਮਝ ਮੁਤਾਬਿਕ ਉਹ ਖਾਣ ਲਈ ਪੌਪਕੌਰਨ ਤੇ ਕੋਲਡ ਡਰਿੰਕ ਵੀ ਖਰੀਦ ਲੈ ਆਇਆ। ਦੋਵੇਂ ਜਦੋਂ ਅੰਦਰ ਦਾਖਲ ਹੋਏ ਤਾਂ ਮੂਵੀ ਸ਼ਾਇਦ ਹਲੇ ਸ਼ੁਰੂ ਹੀ ਹੋਈ ਸੀ। ਸਕਰੀਨ ਹਾਲ ਅੱਧਾ ਕੁ ਹੀ ਭਰਿਆ ਹੋਇਆ ਸੀ। ਮੂਵੀ ਨੂੰ ਸ਼ਾਇਦ ਚੱਲਦੀ ਨੂੰ ਕਈ ਹਫ਼ਤੇ ਹੋ ਗਏ ਸੀ, ਇਸ ਲਈ ਸ਼ਾਇਦ ਦੁਪਹਿਰ ਦੇ ਸ਼ੋਅ ਵਿੱਚ ਭੀੜ ਘੱਟ ਵੀ ਸੀ। ਉਹਨਾਂ ਨੇ ਆਪਣੀ ਸੀਟ ਖੋਜੀ ਤਾਂ ਕਰੀਬ ਉੱਪਰ ਦੇ ਕੋਨੇ ਤੇ ਦੋ ਸੀਟਾਂ ਉਹਨਾਂ ਨੂੰ ਮਿਲ ਗਈਆਂ। ਕਾਰਨਰ ਸੀਟ ਤੇ ਬੈਠਦੇ ਹੀ ਨਵ ਹੱਸਣ ਲੱਗੀ। ਜੀਵਨ ਨੂੰ ਉਹਦੀ ਹਾਸੀ ਦਾ ਕਾਰਨ ਪਤਾ ਨਾ ਲੱਗਾ। ਉਹਨੇ ਆਸ-ਪਾਸ ਤੱਕਿਆ, ਸਕਰੀਨ ਵੱਲ ਤੱਕਿਆ ਤੇ ਸਮਝਣ ਦਾ ਯਤਨ ਕੀਤਾ ਤੇ ਫਿਰ ਪੁੱਛਿਆ, ਹੱਸ ਕਿਉਂ ਰਹੇ ਹੋ? ਨਵ ਨੇ ਉੱਤਰ ਦਿੱਤਾ, ਤੁਹਾਨੂੰ ਨਹੀਂ ਪਤਾ ਸਿਨੇਮੇ 'ਚ ਕਾਰਨਰ ਸੀਟ ਤੇ ਜੋੜੇ ਬੈਠਣਾ ਕਿਉਂ ਪਸੰਦ ਕਰਦੇ ਹਨ? ਜੀਵਨ ਇੱਕਦਮ ਝੇਪ ਗਿਆ। ਉਹਨੂੰ ਇੱਕਦਮ ਸਾਰੀ ਗੱਲ ਸਮਝ 'ਚ ਆ ਗਈ। ਟਿਕਟਾਂ ਵਾਲੇ ਨੇ ਵੀ ਆਮ ਪ੍ਰੇਮੀ ਜੋੜਾ ਸਮਝ ਕੇ ਉਹਨਾਂ ਨੂੰ ਵੀ ਕਾਰਨਰ ਸੀਟ ਦੇ ਦਿੱਤੀ ਸੀ। ਉਹਨੂੰ ਇੱਕ ਪਲ ਲਈ ਲੱਗਾ ਕਿ ਕਿਧਰੇ ਨਵ ਇਹ ਨਾ ਸਮਝੇ ਕਿ ਉਹ ਜਾਣ-ਬੁੱਝ ਕੇ ਇਹ ਸੀਟਾਂ ਬੁੱਕ ਕਰਵਾ ਕੇ ਲਿਆਇਆ ਹੈ। ਉਹਨੇ ਆਪਣੇ ਆਪ ਇਹ ਸੀਟਾਂ ਦਿੱਤੀਆਂ ਹਨ, ਮੈਂ ਨਹੀਂ ਸੀ ਕਿਹਾ। ਜੇਕਰ ਤੁਸੀਂ ਕਹੋ ਤਾਂ ਆਪਾਂ ਇੱਧਰ ਵੀ ਬੈਠ ਸਕਦੇ ਹਾਂ। ਵੈਸੇ ਵੀ ਅੱਧਾ ਹਾਲ ਖਾਲੀ ਪਿਆ ਹੈ। ਉਹਨੇ ਬੇਹੱਦ ਧੀਮੀ ਆਵਾਜ਼ ਵਿੱਚ ਕਿਹਾ। ਨਹੀਂ, ਕੋਈ ਫਿਰ ਆ ਕੇ ਉਠਾ ਦੇਵੇਗਾ। ਜ਼ਰੂਰੀ ਨਹੀਂ ਹੈ ਕਿ ਕਾਰਨਰ ਸੀਟ ਤੇ ਬੈਠ ਕੇ ਪ੍ਰੇਮੀ ਜੋੜਿਆਂ ਵਾਲੀਆਂ ਹਰਕਤਾਂ ਕਰਨੀਆਂ ਹੀ ਹਨ। ਨਵ ਨੇ ਬੇਹੱਦ ਧੀਮੇ ਸੁਰ ਵਿੱਚ ਹੱਸਦੇ ਹੋਏ ਕਿਹਾ। ਜੀਵਨ ਆਪਣੇ ਮਨ ਦੇ ਅੰਦਰੂਨੀ ਭਾਵਾਂ ਦਾ ਕੋਈ ਵੀ ਹਿੰਟ ਉਹਨੂੰ ਨਹੀਂ ਸੀ ਦੇਣਾ ਚਾਹੁੰਦਾ। ਉਹ ਚੁੱਪ ਹੋ ਕੇ ਉੱਥੇ ਹੀ ਬੈਠ ਗਿਆ। ਦੋਵਾਂ ਕੋਲ ਪੌਪਕੌਰਨ ਤੇ ਪੈਪਸੀ ਸੀ। ਅੱਧੇ ਪੌਣੇ ਘੰਟੇ ਮਗਰੋਂ ਹੀ ਉਹਨਾਂ ਨੂੰ ਫਿਲਮ ਬੋਰਿੰਗ ਲੱਗਣ ਲੱਗੀ ਸੀ। ਪੌਪਕੌਰਨ ਤੇ ਪੈਪਸੀ ਵੀ ਖਤਮ ਹੋ ਗਿਆ ਸੀ। ਐਨੇ ਸਮੇਂ ਵਿੱਚ ਉਹਨਾਂ ਵਿੱਚ ਸਿਰਫ ਇੱਕ ਹਰਕਤ ਜੋੜਿਆਂ ਵਾਲੀ ਹੋਈ ਸੀ। ਉਹ ਸੀ ਕਿ ਨਵ ਨੇ ਉਹਦੇ ਹੱਥ ਨੂੰ ਆਪਣੀਆਂ ਨਰਮ ਉਂਗਲਾਂ ਵਿੱਚ ਘੁੱਟਿਆ ਹੋਇਆ ਸੀ। ਕੁੜੀਆਂ ਲਈ ਸੇਫ ਮਹਿਸੂਸ ਕਰਨ ਦਾ ਇਹ ਵੀ ਇੱਕ ਢੰਗ ਹੀ ਹੁੰਦਾ ਹੈ। ਉਦੋਂ ਹੀ ਕਿਤੇ ਨਵ ਨੇ ਇੱਕ ਹੁਜਕੀ ਮਾਰੀ ਤੇ ਜੀਵਨ ਨੂੰ ਅੱਗੇ ਵੇਖਣ ਨੂੰ ਕਿਹਾ। ਸਕਰੀਨ ਤੋਂ ਧਿਆਨ ਹਟਾ ਕੇ ਦੇਖਿਆ ਤਾਂ ਕੁਝ ਸਕਿੰਟ ਮਗਰੋਂ ਉਹਦੀਆਂ ਅੱਖਾਂ ਹਨੇਰੇ ਵਿੱਚ ਦੇਖਣ ਯੋਗ ਹੋਈਆਂ। ਉਹਨੇ ਵੇਖਿਆ ਕਿ ਉਹਦੀ ਅਗਲੀ ਕਤਾਰ 'ਚ ਬੈਠਾ ਇੱਕ ਜੋੜਾ ਕਿਸ ਕਰ ਰਿਹਾ ਸੀ। ਹਨੇਰੇ ਦੀ ਚਾਦਰ ਤੇ ਬੇਪਹਿਚਾਨ ਚਿਹਰਿਆਂ ਕਰਕੇ ਉਹ ਪੂਰੀ ਖੁੱਲ੍ਹ ਦਾ ਭਰਪੂਰ ਆਨੰਦ ਉਠਾ ਰਹੇ ਸੀ।
ਲੰਮੇ ਚੁੰਮਣ ਤੇ ਉਹਨਾਂ ਦੀ ਗਰਮਜੋਸ਼ੀ ਵੇਖ ਕੇ ਜੀਵਨ ਨੂੰ ਕੁਝ ਘੰਟੇ ਪਹਿਲਾਂ ਰੂਬੀ ਨਾਲ ਹੋਏ ਤਿੱਖੇ ਮਿਲਾਪ ਦੀ ਯਾਦ ਤਰੰਗ ਬਣ ਕੇ ਜਿਸਮ ਵਿੱਚ ਦੌੜ ਗਈ। ਉਹਨੇ ਅੱਖਾਂ ਘੁਮਾ ਲਈਆਂ ਤੇ ਦੂਸਰੇ ਪਾਸੇ ਵੇਖਣ ਲੱਗਾ। ਉਹਨੇ ਨਵ ਦੇ ਹੱਥ ਨੂੰ ਆਪਣੇ ਹੱਥ ਵਿੱਚ ਘੁੱਟ ਲਿਆ। ਫਿਰ ਨਵ ਵੱਲ ਮੂੰਹ ਕਰਕੇ ਕੁਝ ਦੇਰ ਲਈ ਮੁਸਕਰਾਇਆ ਤੇ ਫਿਰ ਤੋਂ ਮੂਵੀ ਦੇਖਣ ਲੱਗਾ। ਕੁਝ ਦੇਰ ਬਾਅਦ ਦੇਖਿਆ ਤਾਂ ਨਵ ਸ਼ਾਇਦ ਹਾਲੇ ਵੀ ਉਧਰ ਹੀ ਤੱਕ ਰਹੀ ਸੀ। ਮੂਵੀ ਸ਼ਾਇਦ ਉਸ ਫਿਲਮ ਤੋਂ ਬੋਰਿੰਗ ਸੀ ਜਿਹੜੀ ਸਾਹਮਣੇ ਚੱਲ ਰਹੀ ਸੀ। ਇੰਟਰਵੈਲ ਤੋਂ ਪਹਿਲਾਂ ਤੱਕ ਮੁੰਡਾ ਕੁੜੀ ਦੋਵੇਂ ਆਪਣੀਆਂ ਮਨਮਾਨੀਆਂ ਕਰਦੇ ਰਹੇ, ਜਿਹੜੀਆਂ ਹਨੇਰੇ ਪਰਦੇ ਤੇ ਕੁਰਸੀਆਂ ਦੇ ਓਹਲੇ ਕਰਕੇ ਬਹੁਤਾ ਕੁਝ ਲੁਕਿਆ ਹੋਇਆ ਸੀ, ਫਿਰ ਵੀ ਬਹੁਤ ਕੁਝ ਦਿਸਦਾ ਸੀ, ਅਣਕੱਜਿਆ ਸੀ। ਇੰਟਰਵਲ ਤੋਂ ਕੁਝ ਦੇਰ ਪਹਿਲਾਂ ਉਹ ਆਪਣੇ ਕੰਮ ਮੁਕਾ ਕੇ ਉੱਥੋਂ ਖਿਸਕ ਗਏ। ਇੰਟਰਵਲ ਹੋਇਆ ਤਾਂ ਉੱਥੇ ਗਿਣਤੀ ਹੋਰ ਵੀ ਘਟ ਗਈ। ਨਵ ਤੇ ਜੀਵਨ ਦੋਵਾਂ ਨੂੰ ਵੀ ਮੂਵੀ ਕੋਈ ਬਹੁਤੀ ਪਸੰਦ ਨਹੀਂ ਸੀ ਆਈ, ਇਸ ਲਈ ਇੱਥੋਂ ਹੀ ਛੱਡ ਕੇ ਉਹ ਵੀ ਬਾਹਰ ਨਿਕਲ ਗਏ। ਪਹਿਲਾਂ ਉਹਨਾਂ ਨੇ ਫੂਡ ਕੋਰਟ ਵਿੱਚ ਜਾ ਕੇ ਕੁਝ ਖਾਧਾ। ਦੋਵਾਂ ਕੋਲ ਗੱਲ ਕਰਨ ਲਈ ਇੱਕ ਮਸਲਾ ਤੇ ਬਣ ਹੀ ਗਿਆ ਸੀ। ਫਿਰ ਗੱਲਾਂ ਫਿਲਮ ਦੀਆਂ ਚੱਲਣ ਲੱਗੀਆਂ, ਬਾਕੀ ਚੀਜ਼ਾਂ ਪਸੰਦ ਤੇ ਨਾਪਸੰਦ ਦੀਆਂ ਹੋਣ ਦੀਆਂ। ਨਵ ਨੂੰ ਜੀਵਨ ਤੋਂ ਇੱਕੋ ਸ਼ਿਕਾਇਤ ਸੀ ਕਿ ਉਹ ਬਹੁਤ ਘੱਟ ਬੋਲਦਾ ਹੈ। ਫੌਜੀਆਂ ਬਾਰੇ ਤਾਂ ਸੁਣਦੇ ਸੀ ਕਿ ਉਹ ਗੱਲ ਦੀ ਲੜੀ ਨਹੀਂ ਟੁੱਟਣ ਦਿੰਦੇ। ਉਹਨੇ ਚੋਭ ਮਾਰਦੇ ਹੋਏ ਕਿਹਾ, ਫੌਜੀ ਅਫਸਰ ਘੱਟ ਬੋਲਦੇ ਹੁੰਦੇ ਆ? ਉਹਦੇ ਥੋੜ੍ਹੇ ਲਫ਼ਜ਼ ਹੀ ਵੱਡੇ ਅਰਥਾਂ ਵਾਲੇ ਹੁੰਦੇ ਹਨ। ਜੀਵਨ ਨੇ ਉਸੇ ਰੋਅ ਵਿੱਚ ਜਵਾਬ ਦਿੱਤਾ। ਉਸਦੀ ਹਾਜ਼ਰ ਜਵਾਬੀ ਦੀ ਕਾਇਲ ਹੋਣ ਦਾ ਨਵ ਦਾ ਇਹ ਪਹਿਲਾ ਮੌਕਾ ਸੀ ਤੇ ਉਹਦੇ ਹੱਥ ਨੂੰ ਆਪਣੇ ਹੱਥ ਹੇਠ ਦਬਾ ਕੇ ਘੁੱਟ ਦਿੱਤਾ। ਜੀਵਨ ਨੇ ਧਿਆਨ ਨਾਲ ਵੇਖਿਆ ਤੇ ਉਹਦੇ ਹੱਥਾਂ ਤੇ ਲੱਗੀ ਨੇਲ ਪਾਲਿਸ਼ ਦਾ ਡਿਜ਼ਾਈਨ ਵੇਖਣ ਲੱਗਾ। ਫਿਰ ਉਹਦੀਆਂ ਉਂਗਲਾਂ ਵੱਲ ਤੱਕਿਆ, ਜਿਸ ਵਿੱਚ ਪਾਈ ਰੋਕੇ ਦੀ ਮੁੰਦਰੀ ਚਮਕ ਰਹੀ ਸੀ, ਪਰ ਉਹਦਾ ਗੁੱਟ ਖਾਲੀ ਸੀ। ਘੜੀ ਨਹੀਂ ਲਾਉਂਦੇ? ਜੀਵਨ ਨੇ ਪੁੱਛਿਆ। ਜਿਸ ਕਲਰ ਦੀ ਨੇਲ ਪਾਲਿਸ਼ ਹੈ, ਇਸ ਨਾਲ ਮੈਚ ਕਰਦੀ ਹੋਈ ਨਹੀਂ ਹੈ? ਜੀਵਨ ਨੇ ਉਹਨੂੰ ਪਹਿਲੀ ਵਾਰ ਤੱਕਿਆ ਤੇ ਵੇਖਿਆ ਕਿ ਉਹਦੇ ਵਾਲ 'ਚ ਲੱਗੇ ਕਲਿੱਪ, ਕੰਨਾਂ 'ਚ ਪਾਏ ਝੁਮਕੇ ਤੇ ਕੰਗਣ ਤੇ ਪੈਰਾਂ ਦੀ ਜੁੱਤੀ ਤੱਕ ਸਭ ਕਲਰ ਮੈਚ ਕਰਦੇ ਸੀ। ਆਮ ਜਿਹੀ ਜਾਪਦੀ ਕੁੜੀ ਉਹਨੂੰ ਅਚਾਨਕ ਇੱਕ ਬੁਝਾਰਤ ਜਾਪਣ ਲੱਗੀ। ਧਿਆਨ ਨਾਲ ਦੇਖੇ ਤੇ ਗੱਲ ਕਰਨ ਨਾਲ ਪਤਾ ਨਹੀਂ ਅੰਦਰੋਂ ਕਿਹੜੇ ਭੇਤ ਖੁੱਲ੍ਹਣੇ ਬਾਕੀ ਸੀ। ਚਲੋ ਆਪਾਂ ਮੈਚਿੰਗ ਘੜੀ ਲਿਆਉਂਦੇ ਹਾਂ, ਜੀਵਨ ਨੇ ਕਿਹਾ। ਨਹੀਂ, ਰਹਿਣ ਦੇਵੋ, ਫਿਰ ਕਦੇ, ਨਵ ਨੇ ਇਨਕਾਰ ਕੀਤਾ। ਮੈਂ ਵੀ ਨਵੀਂ ਘੜੀ ਲੈਣੀ ਹੈ, ਚਲੋ। ਉਹ ਕਿਸੇ ਅਧਿਕਾਰ ਨਾਲ ਹੱਥ ਫੜ ਕੇ ਉਹਨੂੰ ਆਪਣੇ ਨਾਲ ਉਠਾਉਣ ਲੱਗਾ। ਜਿਹੜੀ ਸੰਗ ਉਹਨੂੰ ਕੁਝ ਸਮਾਂ ਪਹਿਲਾਂ ਆ ਰਹੀ ਸੀ, ਉਹ ਹੁਣ ਕਾਫੀ ਹੱਦ ਤੱਕ ਨਿਕਲ ਗਈ ਸੀ। ਦੋਵਾਂ ਨੇ ਘੜੀਆਂ ਪਸੰਦ ਕੀਤੀਆਂ। ਜੀਵਨ ਲਈ ਵੀ ਨਵ ਨੇ ਪਸੰਦ ਕੀਤੀ। ਨਵ ਦੀ ਤਾਂ ਚੁਆਇਸ ਪਹਿਲਾਂ ਹੀ ਫਿਕਸ ਸੀ। ਨਵ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਆਪਣੇ ਪੈਸੇ ਖੁਦ ਦੇਵੇ, ਪਰ ਜੀਵਨ ਨੇ ਉਹਦੀ ਇੱਕ ਨਾ ਚੱਲਣ ਦਿੱਤੀ ਤੇ ਇਹ ਕਹਿ ਕੇ ਮਨ੍ਹਾ ਕਰ ਲਿਆ ਕਿ ਅਗਲੀ ਵਾਰ ਬੇਸ਼ੱਕ ਉਹ ਅਦਾ ਕਰੇ। ਘੜੀ ਨੂੰ ਗੁੱਟ ਨਾਲ ਬੰਨ੍ਹ ਕੇ ਜਦੋਂ ਉਹ ਰੰਗ ਮੈਚ ਕਰਕੇ ਵੇਖਣ ਲੱਗੀ ਤਾਂ ਨਵ ਦੀਆਂ ਬੁੱਲ੍ਹੀਆਂ ਤੇ ਹਾਸਾ ਸੀ। ਜੀਵਨ ਨੇ ਹੱਸਣ ਦਾ ਕਾਰਨ ਪੁੱਛਿਆ ਤਾਂ ਉਹ ਕੁਝ ਨਾ ਬੋਲੀ, ਫਿਰ ਕਦੇ ਦੱਸੂੰਗੀ।
ਇਹ ਵੀ ਇੱਕ ਆਪਣਾ ਦੋਵਾਂ ਦਾ ਭੇਤ ਹੈ ਹਲੇ। ਫਿਰ ਹੱਸਣ ਲੱਗੀ। ਜੀਵਨ ਵੀ ਹੱਸਣ ਲੱਗਾ। ਉਹਨੂੰ ਇੰਜ ਭੇਤ ਰੱਖ ਲੈਣ ਦੀ ਰਮਜ਼ ਸਮਝ ਆ ਗਈ। ਜੋੜ ਕੇ ਰੱਖਣ ਲਈ ਭੇਤ ਰੱਖਣੇ ਜ਼ਰੂਰੀ ਹੁੰਦੇ ਹਨ, ਤਾਂ ਕਿ ਜਾਣਨ ਦੀ ਇੱਛਾ ਬਣੀ ਰਹੇ। ਦੋਵੇਂ ਉੱਥੋਂ ਪਾਰਕਿੰਗ 'ਚ ਆ ਗਏ। ਕਾਰ ਦੀ ਚਾਬੀ ਲਗਾ ਕੇ ਦੋਵੇਂ ਅੰਦਰ ਬਹਿ ਗਏ। ਕਾਰ ਸਟਾਰਟ ਕੀਤੀ ਤਾਂ ਨਵ ਦੇ ਮਨ 'ਚ ਇੱਕ ਸਵਾਲ ਆਇਆ, ਇੱਕ ਗੱਲ ਪੁੱਛਾਂ ਤਾਂ ਬੁਰਾ ਤਾਂ ਨਹੀਂ ਮੰਨੋਗੇ? ਨਵ ਨੇ ਪੁੱਛਿਆ। ਜ਼ਰੂਰ, ਜੀਵਨ ਨੇ ਕਿਹਾ। ਉੱਥੇ ਇੰਨੇ ਵਧੀਆ ਮੌਕੇ ਵਿੱਚ ਤੇ ਸਾਹਮਣੇ ਕਿਸ ਦੇਖਦੇ ਹੋਏ ਵੀ ਤੁਸੀਂ ਮੈਨੂੰ ਕਿਸ ਕਿਉਂ ਨਹੀਂ ਕੀਤੀ? ਜੀਵਨ ਹੱਸਣ ਲੱਗਾ ਤੇ ਬੋਲਿਆ, ਇਹ ਵੀ ਇੱਕ ਭੇਤ ਹੈ, ਮੈਂ ਵੀ ਮੌਕਾ ਆਉਣ ਤੇ ਦੱਸਾਂਗਾ। ਉਸ ਦਾ ਜਵਾਬ ਸੁਣ ਕੇ ਨਵ ਨੇ ਬੜੀ ਅਜੀਬ ਸ਼ਕਲ ਬਣਾਈ, ਜਿਵੇਂ ਆਖ ਰਹੀ ਹੋਏ, ਨਹਿਲੇ ਤੇ ਦਹਿਲੇ ਮਾਰਨੇ ਇਹਨੇ ਪਤਾ ਨਹੀਂ ਕਿੱਥੋਂ ਸਿੱਖੇ ਹਨ। ਫਿਰ ਉਹ ਕੁਝ ਹੌਸਲਾ ਕਰਕੇ ਬੋਲੀ, ਮੈਂ ਚਾਹੁੰਦੀ ਹਾਂ ਕਿ ਮੁਲਾਕਾਤ ਇੱਕ ਮਿੱਠੀ ਯਾਦਗਾਰ ਨਾਲ ਖਤਮ ਹੋਵੇ। ਜੀਵਨ ਵੱਲ ਬੜੇ ਪਿਆਰ ਤੇ ਰੋਮਾਂਟਿਕ ਢੰਗ ਨਾਲ ਤੱਕਿਆ। ਜੀਵਨ ਨੇ ਆਪਣੀ ਸੀਟ ਤੋਂ ਥੋੜਾ ਉੱਪਰ ਹੋ ਕੇ ਨਵ ਦੇ ਚਿਹਰੇ ਨੂੰ ਫੜਿਆ ਤੇ ਆਪਣੇ ਵੱਲੋਂ ਇੱਕ ਗਰਮ ਚੁੰਮਣ ਉਸਦੇ ਨਰਮ ਬੁੱਲ੍ਹਾਂ ਉੱਤੇ ਦਿੱਤਾ। ਉਸ ਦੀਆਂ ਬੁੱਲੀਆਂ ਤੇ ਲੱਗੀ ਹਲਕੀ-ਹਲਕੀ ਲਿਪਸਟਿਕ ਦਾ ਟੇਸਟ ਉਸਦੇ ਜੀਭ ਤੇ ਲੱਗ ਗਿਆ। ਜਦੋਂ ਕਿਸ ਕਰਕੇ ਅਲੱਗ ਹੋਏ ਤਾਂ ਨਵ ਨੂੰ ਜਿਵੇਂ ਸਾਹ ਚੜਿਆ ਹੋਏ। ਘੁੱਟ ਪਾਣੀ ਪੀਣ ਮਗਰੋਂ ਹੀ ਉਹਨੇ ਕਾਰ ਚਲਾਈ। ਪੂਰੇ ਰਾਹ ਉਹ ਕੁਝ ਨਾ ਬੋਲੀ। ਨਵ ਨੇ ਉਹਨੂੰ ਉਹਦੀ ਦੱਸੀ ਹੋਈ ਥਾਂ ਤੇ ਡ੍ਰੌਪ ਕਰ ਦਿੱਤਾ। ਉੱਥੋਂ ਪੈਦਲ ਹੀ ਰੂਬੀ ਦਾ ਘਰ ਸੀ, ਜਿੱਥੇ ਸਾਰਾ ਸਮਾਨ ਪਿਆ ਸੀ। ਨਵ ਉਹਨੂੰ ਆਖ ਰਹੀ ਸੀ ਕਿ ਉਹ ਦੋਸਤ ਦੇ ਘਰ ਛੱਡ ਆਉਂਦੀ ਹੈ, ਪਰ ਉਹਨੇ ਕਿਸੇ ਬਹਾਨੇ ਉਹਨੂੰ ਮਨਾ ਹੀ ਲਿਆ। ਫਿਰ ਜਦੋਂ ਤੀਕ ਉਹ ਉਹਦੀਆਂ ਅੱਖੋਂ ਓਹਲੇ ਨਹੀਂ ਹੋਈ, ਉਦੋਂ ਤੱਕ ਉਹ ਉੱਥੋਂ ਨਹੀਂ ਤੁਰਿਆ ਤੇ ਥੋੜਾ ਵਲ ਪਾ ਕੇ ਹੀ ਘਰ ਪਹੁੰਚਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ ਤੇਰ੍ਹਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।